ਸਤਿ ਸ਼੍ਰੀ ਅਕਾਲ ਜੀ, Noor Varjot Talks ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਤਾਂ ਦੋਸਤੋ, ਤੁਹਾਨੂੰ ਇੱਕ ਇਤਿਹਾਸਕ ਥਾਂ ਤੇ ਲੈ ਕੇ ਆਈ ਹਾਂ। ਇਹਨੂੰ ਟੂਰਿਸਟ ਪਲੇਸ ਵੀ ਕਿਹਾ ਜਾਂਦਾ ਹੈ, ਬੈਸਟ ਟੂਰਿਸਟ ਪਲੇਸਾਂ ਚੋਂ ਇੱਕ ਹੈ ਔਰ ਬਹੁਤ ਹੀ ਇਤਿਹਾਸਕ ਹੈ ਤੇ ਧਾਰਮਿਕ ਹੈ। ਬਠਿੰਡੇ ਦਾ ਮਹਾਰਾਣੀ ਜਿਹੜਾ ਰਜ਼ੀਆ ਸੁਲਤਾਨ ਫੋਰਟ ਜਿਸ ਨੂੰ ਕਿਹਾ ਜਾਂਦਾ, ਵੈਸੇ ਕਿਲ੍ਹਾ ਮੁਬਾਰਕ ਹੈ ਔਰ ਸਿੱਖ ਧਰਮ ਦੇ ਵਿੱਚ ਇਸ ਦਾ ਬਹੁਤ ਵੱਡਾ ਇਤਿਹਾਸ ਹੈਗਾ, ਬਹੁਤ ਹੀ ਪੁਰਾਣਾ ਇਹ ਬਣਿਆ ਹੋਇਆ। ਦੱਸਿਆ ਜਾਂਦਾ ਹੈ ਕਿ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਇਹ ਕਿਲ੍ਹਾ ਹੈ। ਜਦੋਂ ਗੁਰੂ ਪਾਤਸ਼ਾਹ ਇੱਥੇ ਆਏ ਸੀਗੇ ਤੇ ਇੱਥੋਂ ਦੇ ਲੋਕ ਦਿਓ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਉਹ ਮੱਝਾਂ ਡੰਗਰ ਬੰਦੇ ਖਾ ਜਾਂਦਾ ਸੀ, ਬਹੁਤ ਪਰੇਸ਼ਾਨ ਕਰਦਾ ਸੀ। ਤੇ ਗੁਰੂ ਪਾਤਸ਼ਾਹ ਜਦੋਂ ਬਠਿੰਡੇ ਦੀ ਧਰਤੀ ਤੇ ਪਹੁੰਚੇ ਸੀਗੇ ਤਾਂ ਉੱਥੋਂ ਲੋਕਾਂ ਲੋਕ ਪਰੇਸ਼ਾਨ ਸੀ ਤੇ ਲੋਕਾਂ ਨੇ ਗੁਰੂ ਪਾਤਸ਼ਾਹ ਨੂੰ ਇੱਥੇ ਬੁਲਾਇਆ ਸੀਗਾ ਤੇ ਉਸ ਤੋਂ ਬਾਅਦ ਇਹ ਦਿਓ ਨੂੰ ਉਹਨਾਂ ਨੇ ਮਾਰ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਇਹ ਦਿਓ ਇਹ ਸਭ ਕੁਝ ਛੱਡ ਕੇ ਚਲਾ ਗਿਆ ਸੀ, ਕਹਿ ਲਈਏ ਕਿ ਦਿਓ ਨੂੰ ਮੁਕਤੀ ਦਵਾ ਦਿੱਤੀ ਸੀ। ਤਾਂ ਇਹ ਉਹ ਥਾਂ ਤੇ ਤੁਹਾਨੂੰ ਅਸੀਂ ਅੱਜ ਇਹ ਦਿਖਾਵਾਂਗੇ, ਇਹਦੇ ਇਤਿਹਾਸ ਬਾਰੇ ਵੀ ਜਾਣੂ ਕਰਾਵਾਂਗੇ। ਬਹੁਤ ਉੱਚੀ ਚੜ੍ਹਾਈ ਹੈ, ਸਾਹ ਚੜ੍ਹ ਗਿਆ ਚੜ੍ਹਦੇ ਚੜ੍ਹਦੇ, ਪਰ ਅੱਗੇ ਦਰਸ਼ਨ ਵੀ ਕਰਨ ਜਾਣੇ ਔਰ ਤੁਹਾਨੂੰ ਵੀ ਦਿਖਾਉਣਾ ਹੈ। ਪੂਰਾ ਸ਼ਹਿਰ ਬਠਿੰਡਾ ਇੱਥੋਂ ਦਿਖੂਗਾ ਤੁਹਾਨੂੰ। ਸੋ ਆਓ ਲੈ ਚੱਲਦੇ ਹਾਂ, ਹਜੇ ਬਹੁਤ ਰਸਤਾ ਪਿਆ, ਪੌੜੀਆਂ ਚੜ੍ਹਨੀਆਂ ਹਜੇ। ਚੜ੍ਹਾਈ ਚੜ੍ਹ ਕੇ ਤੁਸੀਂ ਦੇਖੋਗੇ ਕਿ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਤੇ ਇੱਥੇ ਲੋਕ ਆ ਕੇ ਪਾਠ ਕਰਦੇ ਹੈਗੇ। ਤੁਹਾਨੂੰ ਮੈਂ ਉਹ ਵੀ ਦਿਖਾਵਾਂਗੀ, ਕੋਸ਼ਿਸ਼ ਕਰਾਂਗੀ।
ਲਓ ਜੀ, ਉਸ ਮੰਜ਼ਿਲ ਤੇ ਪਹੁੰਚ ਗਏ ਆ ਜਿਹਦੀ ਅਸੀਂ ਵੇਟ ਕਰ ਰਹੇ ਸੀਗੇ। ਸਾਹ ਬਹੁਤ ਚੜ ਗਿਆ ਨਾ। ਇਹ ਸਭ ਤੋਂ ਉੱਪਰ ਆ ਸੀ ਚੋਟੀ ਤੇ। ਹੁਣ ਇੱਥੇ ਲੋਕ ਪਾਠ ਕਰ ਰਹੇ। ਹੁਣ ਇੱਥੇ ਅਸੀਂ ਅੰਦਰ ਫੋਨ ਨਹੀਂ ਚਲਾ ਸਕਦੇ, ਫੋਨ ਅਸੀਂ ਬੰਦ ਕਰ ਰਹੇ ਹਾਂ। ਫਿਰ ਬਾਹਰਲਾ ਬਾਹਰਲਾ ਮਾਹੌਲ ਤੁਹਾਨੂੰ ਵਿਖਾਵਾਂਗੇ। ਸੋ ਕਾਫੀ ਚੜ੍ਹਾਈ ਚੜ੍ਹਨ ਤੋਂ ਬਾਅਦ ਹੁਣ ਅਸੀਂ ਉੱਪਰ ਆ ਗਏ ਹਾਂ। ਮੈਂ ਤੁਹਾਨੂੰ ਦਿਖਾਉਣੀ ਹੈ, ਇੱਥੇ ਬਹੁਤ ਪੁਰਾਣਾ ਖੂਹ ਬਣਿਆ ਹੋਇਆ ਦੋਸਤੋ। ਦੋਸਤੋ, ਹੁਣ ਅਸੀਂ ਤੁਹਾਨੂੰ ਖੂਹ ਦਿਖਾਉਣ ਲੈ ਕੇ ਆਏ ਹਾਂ। ਬਹੁਤ ਹੀ ਡੂੰਘਾ ਖੂਹ ਹੈ ਇਹ, ਉਹਨਾਂ ਵੇਲਿਆਂ ਦਾ ਹੀ ਜਦੋਂ ਦਾ ਕਿਲ੍ਹਾ ਬਣਿਆ ਤੇ ਇਹ ਹੁਣ ਤਾਂ ਫਿਲਹਾਲ ਨਹੀਂ ਚੱਲਦਾ, ਪਹਿਲਾਂ ਚੱਲਦਾ ਸੀ, ਹੁਣ ਇਹ ਬੰਦ ਆ। ਲੋਕ ਵੈਸੇ ਇਹਨੂੰ ਦੇਖਣ ਆ ਜਾਂਦੇ ਨੇ। ਸੋ ਆਓ, ਮੈਂ ਤੁਹਾਨੂੰ ਅੱਗੇ ਤਸਵੀਰ 'ਚ ਦਿਖਾਉਣੀ ਆ। ਇਹ ਆ ਉਹ ਖੂਹ। ਇਸ ਕਿਲ੍ਹੇ ਦਾ ਇਤਿਹਾਸ ਬਹੁਤ ਹੀ ਵੱਡਾ ਹੈ। ਇਹ ਕਿਲ੍ਹਾ ਗੋਬਿੰਦਗੜ੍ਹ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇਸ ਕਿਲ੍ਹੇ ਦਾ ਨਿਰਮਾਣ ਬਿਨੇਪਾਲ ਦੇ ਵੰਸ਼ ਦੇ ਵਿੱਚ ਰਾਜਾ ਦੇਵ ਨੇ ਮੁੱਢਲੀਆਂ ਸਦੀਆਂ ਦੇ ਦੌਰਾਨ ਕਰਵਾਇਆ ਸੀ। ਅਸਲ ਦੇ ਵਿੱਚ ਇਹ ਕਿਲ੍ਹਾ ਮਿੱਟੀ ਦੀਆਂ ਕੱਚੀਆਂ ਇੱਟਾਂ ਦੇ ਨਾਲ ਬਣਿਆ ਹੋਇਆ ਹੈ, ਜੋ ਕਿ ਹੂਣਾਂ ਦੇ ਹਮਲੇ ਤੋਂ ਬਚਣ ਦੇ ਲਈ ਉਸਾਰਿਆ ਗਿਆ ਸੀ। ਇਸ ਦੇ ਬਾਅਦ ਦੇ ਰਾਜਿਆਂ ਦੇ ਵੱਲੋਂ ਇਸ ਦੀ ਬਣਾਵਟ ਦੇ ਵਿੱਚ ਕਈ ਵਾਰ ਪਰਿਵਰਤਨ ਵੀ ਕੀਤੇ ਗਏ। ਇਸ ਕਿਲ੍ਹੇ ਦਾ ਇਤਿਹਾਸ ਬਹੁਤ ਹੀ ਉਤਾਰ ਚੜ੍ਹਾਅ ਵਾਲਾ ਰਿਹਾ। ਪ੍ਰਸਿੱਧ ਚੌਹਾਨ ਗੋਰਾ ਇੱਥੇ ਹਮਲਾਵਰ ਮੁਸਲਮਾਨ ਸੈਨਾ ਦੇ ਮੁਕਾਬਲੇ ਵਿੱਚ ਸਤਲੁਜ ਤੋਂ ਆਪਣੀ ਸੈਨਾ ਦੇ ਪਿੱਛੇ ਹਟਣ ਕਾਰਨ ਹਾਰ ਗਿਆ ਸੀ। ਗਿਆਰ੍ਹਵੀਂ ਸ਼ਤਾਬਦੀ ਵਿੱਚ ਰਾਜਾ ਜੈਪਾਲ ਦੇ ਦੁਆਰਾ ਆਤਮ ਹੱਤਿਆ ਕਰਨ ਤੋਂ ਬਾਅਦ ਮਹਿਮੂਦ ਗਜ਼ਨਵੀ ਨੇ ਇਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਸੀ। ਦਿੱਲੀ ਦੀ ਪਹਿਲੀ ਰਾਣੀ ਇਸਤਰੀ ਰਜ਼ੀਆ ਸੁਲਤਾਨ ਬਾਰਾਂ ਸੌ ਛੱਤੀ ਤੋਂ ਬਾਰਾਂ ਸੌ ਚਾਲੀ ਈਸਵੀ ਨੂੰ ਬਠਿੰਡੇ ਦੇ ਉਸ ਸਮੇਂ ਦੇ ਮੌਜੂਦਾ ਗਵਰਨਰ ਮੁਹੰਮਦ ਅਖਤਿਆਰ ਉਦੀਨ ਅਲਤੁਨੀਆ ਨੇ ਇਸ ਕਿਲ੍ਹੇ ਦੇ ਵਿੱਚ ਉਸ ਨੂੰ ਕੈਦ ਕਰਕੇ ਰੱਖਿਆ। ਇਹ ਕਿਹਾ ਜਾਂਦਾ ਹੈ ਕਿ ਰਜ਼ੀਆ ਕਿਲ੍ਹੇ ਤੋਂ ਕੁੱਦ ਕੇ ਬਚ ਗਈ ਤਾਂ ਜੋ ਦੁਬਾਰਾ ਸੈਨਾ ਇਕੱਠੀ ਕਰਕੇ ਫੇਰ ਲੜ ਸਕੇ। ਮੁਗਲ ਕਾਲ ਦੇ ਸਮੇਂ ਲਾਹੌਰ ਨੂੰ ਜਾਂਦਿਆਂ ਇਹ ਰਸਤਾ ਇੱਕ ਮਹੱਤਵਪੂਰਨ ਸਥਾਨ ਸੀ। ਸਤਾਰਾਂ ਸੌ ਚੁਰੰਜਾ ਈਸਵੀ ਦੇ ਵਿੱਚ ਇਸ ਕਿਲ੍ਹੇ ਨੂੰ ਫੁਲਕੀਆਂ ਮੁਖੀ ਆਲਾ ਸਿੰਘ ਨੇ ਜਿੱਤ ਲਿਆ ਸੀ ਅਤੇ ਪਟਿਆਲੇ ਦੇ ਰਾਜੇ ਅਧੀਨ ਰਿਹਾ ਜਦ ਤੱਕ ਰਾਜਸੀ ਰਿਆਸਤਾਂ ਭਾਰਤ ਦੇ ਵਿੱਚ ਸੰਪੂਰਨ ਨਹੀਂ ਮਿਲ ਗਈਆਂ। ਇਹ ਕਿਲ੍ਹਾ ਉੱਚੇ ਸਥਾਨ ਤੇ ਬਣਿਆ ਹੋਇਆ ਹੈ। ਇਹ ਚੱਕਰ ਆਕਾਰ ਹੈ। ਇਸ ਦੇ ਬੱਤੀ ਛੋਟੇ ਅਤੇ ਚਾਰ ਵੱਡੇ ਬੁਰਜ ਨੇ। ਕਿਲ੍ਹੇ ਦੀਆਂ ਮਜ਼ਬੂਤ ਦੀਵਾਰਾਂ ਜਾਨਦਾਰ ਨੇ ਅਤੇ ਜਿਨ੍ਹਾਂ ਦੇ ਆਧਾਰ ਦੀ ਚੌੜਾਈ ਲਗਭਗ ਸੋਲਾਂ ਮੀਟਰ ਅਤੇ ਉਚਾਈ ਤੀਹ ਮੀਟਰ ਹੈ। ਇਸ ਦੇ ਅੰਦਰਲੇ ਚੌਂਕ ਤੋਂ ਮੁੰਡੇਰ ਤੱਕ ਰੈਂਪ ਅਤੇ ਪੌੜੀ ਬਣੀ ਹੋਈ ਹੈ। ਕਿਲ੍ਹੇ ਦਾ ਮੁੱਖ ਦਰਵਾਜ਼ਾ ਉੱਤਰ ਵਾਲੇ ਪਾਸੇ ਤੋਂ ਪੂਰਬ ਵੱਲ ਹੈ। ਮੁੱਖ ਦਰਵਾਜ਼ੇ ਤੇ ਤਿੱਖੀਆਂ ਨੋਕਦਾਰ ਸਲਾਖਾਂ ਲੱਗੀਆਂ ਹੋਈਆਂ ਨੇ। ਮੁਗਲਕਾਲੀਨ ਪ੍ਰਵਾਹ ਦਰਸਾਉਂਦੀ ਇਹ ਤਿੰਨ ਮੰਜ਼ਲਾ ਇਮਾਰਤ ਦੇ ਦੋਨੋਂ ਪਾਸੇ ਬੜੀਆਂ ਬੁਰਜੀਆਂ ਨੇ, ਜਿਨ੍ਹਾਂ ਦੇ ਉੱਪਰ ਪੱਤੀਆਂ ਬਣੀਆਂ ਹੋਈਆਂ ਨੇ। ਮੁੱਖ ਦਰਵਾਜ਼ੇ ਦੇ ਸੱਜੇ ਪਾਸੇ ਇੱਕ ਬੁਰਜੀ ਉੱਤੇ ਇੱਕ ਮੁਗਲ ਭਵਨ ਹੈ, ਜਿਸ ਨੂੰ ਰਾਣੀ ਮਹਿਲ ਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਹੈ।
ਇਸ ਦੇ ਵਿੱਚ ਵੱਡਾ ਹਾਲ ਹੈ, ਜਿਸ ਦੇ ਅੱਗੇ ਛੱਜਾ ਨਿਕਲਿਆ ਹੋਇਆ ਹੈ। ਇਸ ਦੇ ਦੋਨੇ ਪਾਸੇ ਕਮਰੇ ਬਣੇ ਹੋਏ ਨੇ ਅਤੇ ਛੱਤ ਉੱਤੇ ਫੁੱਲਦਾਰ ਪੱਤੀਆਂ ਦੇ ਨਾਲ ਚਿੱਤਰਕਾਰੀ ਕੀਤੀ ਹੋਈ ਹੈ। ਮੁੱਖ ਦਰਵਾਜ਼ੇ ਦੇ ਖੱਬੇ ਪਾਸੇ ਦੂਸਰੀ ਬੁਰਜੀ ਦੇ ਉੱਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਗੁਰਦੁਆਰਾ ਬਣਿਆ ਹੋਇਆ ਹੈ, ਜੋ ਕਿ ਪਟਿਆਲੇ ਦੇ ਮਹਾਰਾਜਾ ਕਰਮ ਸਿੰਘ ਨੇ ਬਣਵਾਇਆ ਸੀ। ਇਸ ਗੁਰਦੁਆਰੇ ਵਿਖੇ ਨਿਸ਼ਾਨ ਸਾਹਿਬ ਦੀ ਸਥਾਪਨਾ ਪਟਿਆਲਾ ਰੈਜੀਮੈਂਟ ਦੁਆਰਾ ਦੂਜੇ ਵਿਸ਼ਵ ਯੁੱਧ ਦੇ ਵਿੱਚ ਆਪਣੀ ਜਿੱਤ ਉਪਰੰਤ ਲਾਇਆ ਗਿਆ ਸੀ। ਸੋ ਇਸ ਕਿਲ੍ਹੇ ਦਾ ਇਤਿਹਾਸ ਇਹ ਵੀ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇੱਥੇ ਜਦੋਂ ਪਹੁੰਚੇ ਸਨ, ਜਦੋਂ ਇੱਥੋਂ ਦੇ ਲੋਕ ਪਰੇਸ਼ਾਨ ਹੋਏ ਪਏ ਸਨ, ਤਾਂ ਗੁਰੂ ਪਾਤਸ਼ਾਹ ਉਸ ਮੌਕੇ ਪਹੁੰਚੇ ਤਾਂ ਲੋਕਾਂ ਨੇ ਉਹਨਾਂ ਕੋਲ ਫਰਿਆਦ ਕੀਤੀ ਹਾਜੀ ਰਤਨ ਪਹੁੰਚ ਕੇ ਕਿ ਗੁਰੂ ਜੀ ਤੁਸੀਂ ਇੱਥੇ ਆਓ, ਕਿਉਂਕਿ ਇੱਥੇ ਦਿਓ ਜਿਹੜਾ ਕਿਲ੍ਹੇ ਦੇ ਵਿੱਚ ਉਹ ਲੋਕਾਂ ਨੂੰ ਪਰੇਸ਼ਾਨ ਕਰਦਾ ਹੈ, ਤੰਗ ਕਰਦਾ ਹੈ, ਲੋਕਾਂ ਨੂੰ ਖਾ ਜਾਂਦਾ ਹੈ, ਉਹਨਾਂ ਦੀਆਂ ਭੇਡਾਂ ਬੱਕਰੀਆਂ ਖਾ ਜਾਂਦਾ ਹੈ। ਤਾਂ ਲੋਕਾਂ ਦੀ ਫਰਿਆਦ ਸੁਣ ਕੇ ਗੁਰੂ ਜੀ ਉੱਥੇ ਪਹੁੰਚੇ ਤੇ ਉਹਨਾਂ ਨੇ ਦਿਓ ਦੇ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਪੁੱਛਿਆ ਕਿ ਤੈਨੂੰ ਕੀ ਚਾਹੀਦਾ? ਤਾਂ ਦਿਓ ਨੇ ਕਿਹਾ ਕਿ ਗੁਰੂ ਜੀ ਮੈਂ ਇੰਨੇ ਸਮੇਂ ਤੋਂ ਭੁੱਖਾ ਹਾਂ ਤੇ ਮੈਂ ਕੁਛ ਖਾਣਾ। ਤਾਂ ਗੁਰੂ ਪਾਤਸ਼ਾਹ ਨੇ ਉਸ ਤੋਂ ਬਾਅਦ ਉਸ ਦਿਓ ਦਾ ਉਧਾਰ ਕਰ ਦਿੱਤਾ। ਤਾਂ ਉੱਥੋਂ ਇਸ ਕਿਲ੍ਹੇ ਦੇ ਲੋਕਾਂ ਨੂੰ ਉਸ ਦਿਓ ਤੋਂ ਉਹਨਾਂ ਨੇ ਮੁਕਤੀ ਦਿਵਾ ਦਿੱਤੀ। ਕਹਿ ਲਈਏ ਕਿ ਲੋਕ ਲੋਕਾਂ ਦੀ ਮਨ ਦੀ ਇੱਛਾ ਪੂਰੀ ਹੋ ਗਈ ਕਿ ਤੇ ਦਿਓ ਇੱਥੋਂ ਚਲਾ ਗਿਆ ਸੀ। ਤਾਂ ਇਸ ਕਿਲ੍ਹੇ ਦੇ ਵਿੱਚ ਇਸ ਇਹ ਇਤਿਹਾਸ ਜੁੜਦਾ ਹੈਗਾ। ਤੁਸੀਂ ਕਿਲ੍ਹੇ ਦੇ ਵਿੱਚ ਆਓਗੇ ਤਾਂ ਪੂਰਾ ਦਿਨ ਤੁਹਾਨੂੰ ਇੱਥੇ ਚਾਹੀਦਾ ਇਸ ਕਿਲ੍ਹੇ ਦੇ ਵਿੱਚ ਘੁੰਮਣ ਵਾਸਤੇ। ਦੇਖ ਸਕਦੇ ਹੋ ਕਿ ਇਸ ਕਿਲ੍ਹੇ ਦੇ ਵਿੱਚ ਪਾਰਕ ਵੀ ਬਣੀ ਹੋਈ ਹੈ, ਗ੍ਰੀਨਰੀ ਵੀ ਬਣੀ ਹੋਈ ਹੈ। ਕਹਿ ਲਈਏ ਕਿ ਉੱਪਰ ਵਾਲੀ ਸਾਈਡ ਲੋਕ ਹਰ ਰੋਜ਼ ਸਵੇਰੇ ਸੈਰ ਕਰਨ ਦੇ ਲਈ ਵੀ ਇੱਥੇ ਆਉਂਦੇ ਨੇ ਔਰ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਹੀ ਚੰਗਾ ਮਾਹੌਲ ਹੈ, ਜਿੱਥੇ ਕੀਰਤਨ ਚੱਲਦਾ ਹੈ, ਪਾਠ ਬਾਣੀ ਉਚਾਰਨ ਕੀਤੀ ਜਾਂਦੀ ਹੈ। ਤਾਂ ਲੋਕ ਬਹੁਤ ਦੂਰੋਂ ਦੂਰੋਂ ਇੱਥੇ ਆਉਂਦੇ ਨੇ ਕਿਲ੍ਹੇ ਦੇ ਵਿੱਚ ਔਰ ਦੇਖ ਸਕਦੇ ਆ ਕਿ ਕਿਲ੍ਹੇ ਦੇ ਵਿੱਚ ਕਿਲ੍ਹਾ ਕਾਫੀ ਪੁਰਾਣਾ ਹੋਣ ਕਰਕੇ ਇਸ ਦੀ ਮੁਰੰਮਤ ਵੀ ਜਿਹੜੀ ਕੀਤੀ ਜਾ ਰਹੀ ਹੈ, ਕੰਮ ਜਿਹੜਾ ਅੱਗੇ ਮਿਸਤਰੀ ਕਰ ਰਹੇ ਨੇ। ਸੋ ਇਹ ਕਿਲ੍ਹੇ ਦੇ ਵਿੱਚ ਆਉਣ ਲਈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਟਿਕਟ ਨਹੀਂ ਹੈਗੀ, ਤੁਸੀਂ ਕਦੋਂ ਵੀ ਆ ਸਕਦੇ ਹੋਗੇ। ਸੋ ਕਿਲ੍ਹੇ ਦੇ ਉੱਪਰ ਦੀ ਜੇਕਰ ਤੁਸੀਂ ਚੜ੍ਹ ਕੇ ਵੇਖਦੇ ਹੋ ਤਾਂ ਤੁਸੀਂ ਦੇਖੋਗੇ ਕਿ ਸਾਰਾ ਬਠਿੰਡਾ ਸ਼ਹਿਰ ਤੁਹਾਨੂੰ ਇੱਕ ਝਲਕ ਦੇ ਵਿੱਚ ਨਜ਼ਰ ਆਏਗਾ। ਪੂਰੇ ਏਰੀਏ ਦਾ ਵਿਊ ਜਿਹੜਾ ਬਹੁਤ ਸੋਹਣਾ ਉੱਤੇ ਬਣਿਆ ਹੋਇਆ ਹੈਗਾ। ਘੁੰਮਣ ਫਿਰਨ ਵਾਲਿਆਂ ਵਾਸਤੇ ਵੀ ਬਹੁਤ ਚੰਗੀ ਥਾਂ, ਜਿਹੜੇ ਲੋਕ ਰਿਲੀਜੀਅਸ ਨੇਗੇ, ਧਾਰਮਿਕ ਨੇ, ਉਹ ਵੀ ਇੱਥੇ ਆਉਂਦੇ ਨੇ ਤੇ ਆਨੰਦ ਮਾਣਦੇ ਆ। ਸੋ ਦੋਸਤੋ, ਤੁਹਾਨੂੰ ਜਿੰਨਾ ਕੁ ਹੋ ਸਕਿਆ, ਜਿੰਨੀ ਕੁ ਮੈਨੂੰ ਜਾਣਕਾਰੀ ਸੀ ਉਨੀ ਕੁ ਮੈਂ ਦੇਣ ਦੀ ਕੋਸ਼ਿਸ਼ ਕੀਤੀ ਹੈ। ਕੁਝ ਥਾਵਾਂ ਤੇ ਅਸੀਂ ਨਹੀਂ ਜਾ ਪਾਏ, ਪਰ ਬਹੁਤ ਹੀ ਇਤਿਹਾਸਕ ਇਹ ਜਗ੍ਹਾ ਹੈਗੀ ਹੈ। ਤੁਸੀਂ ਆਓ ਇੱਥੇ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਦਿਖਾਓ ਔਰ ਬਹੁਤ ਸੋਹਣਾ ਇੱਥੇ ਬਣਿਆ ਹੋਇਆ ਟੂਰਿਸਟ ਪਲੇਸ ਆ। ਤੁਹਾਡਾ ਇੱਥੇ ਆ ਕੇ ਮਨ ਬਹੁਤ ਲੱਗੂਗਾ ਔਰ ਜੇ ਤੁਸੀਂ ਆਓਗੇ ਤਾਂ ਆਪਣਾ ਇੱਕ ਦਿਨ ਪੂਰਾ ਕੱਢ ਕੇ ਆਇਓ ਇੱਥੇ, ਕਿਉਂਕਿ ਬਹੁਤ ਕੁਛ ਹੈ ਜੀ ਵੇਖਣ ਵਾਲਾ। ਸੋ ਫਿਲਹਾਲ ਦੇ ਲਈ ਮੈਨੂੰ ਦਿਓ ਆਗਿਆ। ਹੋਰ ਇਸੇ ਤਰ੍ਹਾਂ ਦੀਆਂ ਅਪਡੇਟਸ ਵੇਖਣ ਦੇ ਲਈ ਸਬਸਕ੍ਰਾਈਬ ਕਰ ਲਓ Noor Varjot Talks.